ਜੂਨ 1984 ਦੇ ਸਿੰਘ ਸਿੰਘਣੀਆਂ ਨੂੰ ਯਾਦ ਕਰਦੇ ਹੋਏ 40ਵੀਂ ਵਰ੍ਹੇਗੰਢ ਮਨਾਉਂਦੇ ਹੋਏ ਤੇ ਰੋਸ ਮਾਰਚ ਰੱਖਿਆ ਸੀ। ਸ੍ਰੀ ਗੁਰੂ ਤੇਗ ਬਹਾਦਰ ਗੁਰਦੁਆਰਾ ਸਾਹਿਬ ਤੋਂ ਲੈ ਕੇ ਬੌਤਲ ਰੋਡ ਤੋਂ 2 ਕਿਲੋਮੀਟਰ ਦਾ ਪੈਂਡਾ ਤੈਅ ਕਰਦਾ ਹੋਇਆ 100-150 ਸਿੰਘ ਇੱਥੇ ਪਹੁੰਚੇ ਆ ਤੇ ਸਭ ਨੇ ਸ਼ਹੀਦਾਂ ਨੂੰ ਨਤਮਸਤਕ ਹੋਏ ਆ। ਕੱਲ੍ਹ ਦਾ ਪ੍ਰੋਗਰਾਮ 6 ਜੂਨ ਦੇ ਤੇ ਮਿੱਠੀ ਲੱਸੀ ਦੀ ਛਬੀਲ ਲਗਾਈ ਜਾ ਰਹੀ ਹੈ। ਦਾਸ ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ, ਵਿਦਿਆਰਥੀ ਦਮਦਮੀ ਟਕਸਾਲ, ਹਲਕਾ SAMRALA.
ਰੋਸ ਮਾਰਚ ਕੱਢਿਆ ਗਿਆ ਤੁਹਾਡੇ ਵੱਲੋਂ, ਕੀ ਕਹਿਣਾ ਚਾਹੁੰਦੇ?
ਜੂਨ 1984 ਦੇ ਸਿੰਘ ਸਿੰਘਣੀਆਂ ਨੂੰ ਯਾਦ ਕਰਦੇ ਹੋਏ 40ਵੀਂ ਵਰ੍ਹੇਗੰਢ ਮਨਾਉਂਦੇ ਹੋਏ ਤੇ ਰੋਸ ਮਾਰਚ ਰੱਖਿਆ ਸੀ। ਸ੍ਰੀ ਗੁਰੂ ਤੇਗ ਬਹਾਦਰ ਗੁਰਦੁਆਰਾ ਸਾਹਿਬ ਤੋਂ ਲੈ ਕੇ ਬੌਤਲ ਰੋਡ ਤੋਂ 2 ਕਿਲੋਮੀਟਰ ਦਾ ਪੈਂਡਾ ਤੈਅ ਕਰਦਾ ਹੋਇਆ 100-150 ਸਿੰਘ ਇੱਥੇ ਪਹੁੰਚੇ ਆ ਤੇ ਸਭ ਨੇ ਸ਼ਹੀਦਾਂ ਨੂੰ ਨਤਮਸਤਕ ਹੋਏ ਆ। ਕੱਲ੍ਹ ਦਾ ਪ੍ਰੋਗਰਾਮ 6 ਜੂਨ ਦੇ ਤੇ ਮਿੱਠੀ ਲੱਸੀ ਦੀ ਛਬੀਲ ਲਗਾਈ ਜਾ ਰਹੀ ਹੈ, ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ, ਦਸਤਾਰਾਂ ਦਾ ਲੰਗਰ ਲਗਾਇਆ ਜਾ ਰਿਹਾ ਹੈ। ਜਿਹੜਾ ਕੇਸ ਦਾੜ੍ਹਾ ਰੱਖਣ ਦਾ ਪ੍ਰਣ ਕਰੂਗਾ, ਉਹਨੂੰ ਵਿਸ਼ੇਸ਼ ਸਨਮਾਨ ਕੀਤਾ ਜਾਊਗਾ।
ਹੋਰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਚਿੱਟੇ ਦੀ ਲਾਹਨਤ ਵਰਗੀ ਜ਼ਹਿਰ ਨੂੰ ਅਸੀਂ ਉਦੋਂ ਸਾਡਾ ਬੰਦ-ਬੰਦ ਕੱਟਿਆ ਗਿਆ, ਪੇਟ ਦਾ ਬੱਚਾ ਪੇਟ 'ਚ ਮੀਰ ਮੰਨੂ ਨੇ ਮਾਰਿਆ ਗਿਆ ਤੇ ਅਸੀਂ ਉਦੋਂ ਮਰੇ ਨਹੀਂ। ਤੇ ਸਰਕਾਰਾਂ ਬਾਜ ਆਉਣ ਚਿੱਟਾ ਵੇਚਣੋਂ, ਕਿਉਂਕਿ ਸਰਕਾਰ ਜੇ ਵਿਕਾਉਂਦੀ ਆ ਤਾਂ ਵਿਕਦਾ। ਤੇ ਦੂਸਰੀ ਗੱਲ, ਮੇਰੀ ਨੌਜਵਾਨ ਵੀਰਾਂ ਨੂੰ, ਪੰਜਾਬ ਦੇ ਵਾਸੀਆਂ ਨੂੰ ਬੇਨਤੀ ਹੈ, ਭਾਵੇਂ ਉਹ ਹਿੰਦੂ ਦਾ, ਭਾਵੇਂ ਉਹ ਮੁਸਲਮਾਨ ਵੀਰ ਹੈ, ਭਾਵੇਂ ਉਹ ਕ੍ਰਿਸਚੀਅਨ ਹੈ, ਭਾਵੇਂ ਉਹ ਜੈਨੀ ਹੈ, ਭਾਵੇਂ ਬੋਧੀ ਹੈ, ਆਪੋ ਆਪਣੇ ਧਰਮਾਂ ਵਿੱਚ ਪਰਪੱਕ ਰਹੋ, ਦੂਜੇ ਧਰਮਾਂ ਦਾ ਸਤਿਕਾਰ ਕਰੋ, ਏਕਤਾ ਇਤਫਾਕ ਵਿੱਚ ਰਹੋ। ਚਿੱਟੇ ਨੂੰ ਨੱਥ ਪਾਉਣ ਵਾਸਤੇ ਸਦਾ ਤਤਪਰ ਤਿਆਰ ਬਰ ਤਿਆਰ ਰਹੋ, ਕਿਉਂਕਿ ਜੇ ਇਹ ਨਸ਼ਾ ਇਸੇ ਤਰ੍ਹਾਂ ਵੱਧਦਾ ਰਿਹਾ, ਪੰਜਾਬ ਇੱਕ ਦਿਨ ਮੜੀਆਂ ਦੇ ਰਾਹ ਤੁਰ ਪਵੇਗਾ। ਜੂਨ 1984 ਦੇ ਸਿੰਘ ਸਿੰਘਣੀਆਂ ਨੂੰ ਯਾਦ ਕਰਦੇ ਹੋਏ 40ਵੀਂ ਵਰ੍ਹੇਗੰਢ ਮਨਾਉਂਦੇ ਹੋਏ ਤੇ ਰੋਸ ਮਾਰਚ ਰੱਖਿਆ ਸੀ। ਸ੍ਰੀ ਗੁਰੂ ਤੇਗ ਬਹਾਦਰ ਗੁਰਦੁਆਰਾ ਸਾਹਿਬ ਤੋਂ ਲੈ ਕੇ ਬੌਤਲ ਰੋਡ ਤੋਂ 2 ਕਿਲੋਮੀਟਰ ਦਾ ਪੈਂਡਾ ਤੈਅ ਕਰਦਾ ਹੋਇਆ 100-150 ਸਿੰਘ ਇੱਥੇ ਪਹੁੰਚੇ ਆ ਤੇ ਸਭ ਨੇ ਸ਼ਹੀਦਾਂ ਨੂੰ ਨਤਮਸਤਕ ਹੋਏ ਆ। ਕੱਲ੍ਹ ਦਾ ਪ੍ਰੋਗਰਾਮ 6 ਜੂਨ ਦੇ ਤੇ ਮਿੱਠੀ ਲੱਸੀ ਦੀ ਛਬੀਲ ਲਗਾਈ ਜਾ ਰਹੀ ਹੈ। ਦਾਸ ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ, ਵਿਦਿਆਰਥੀ ਦਮਦਮੀ ਟਕਸਾਲ, ਹਲਕਾ SAMRALA.
ਰੋਸ ਮਾਰਚ ਕੱਢਿਆ ਗਿਆ ਤੁਹਾਡੇ ਵੱਲੋਂ, ਕੀ ਕਹਿਣਾ ਚਾਹੁੰਦੇ?
ਜੂਨ 1984 ਦੇ ਸਿੰਘ ਸਿੰਘਣੀਆਂ ਨੂੰ ਯਾਦ ਕਰਦੇ ਹੋਏ 40ਵੀਂ ਵਰ੍ਹੇਗੰਢ ਮਨਾਉਂਦੇ ਹੋਏ ਤੇ ਰੋਸ ਮਾਰਚ ਰੱਖਿਆ ਸੀ। ਸ੍ਰੀ ਗੁਰੂ ਤੇਗ ਬਹਾਦਰ ਗੁਰਦੁਆਰਾ ਸਾਹਿਬ ਤੋਂ ਲੈ ਕੇ ਬੌਤਲ ਰੋਡ ਤੋਂ 2 ਕਿਲੋਮੀਟਰ ਦਾ ਪੈਂਡਾ ਤੈਅ ਕਰਦਾ ਹੋਇਆ 100-150 ਸਿੰਘ ਇੱਥੇ ਪਹੁੰਚੇ ਆ ਤੇ ਸਭ ਨੇ ਸ਼ਹੀਦਾਂ ਨੂੰ ਨਤਮਸਤਕ ਹੋਏ ਆ।
ਕੱਲ ਦਾ ਪ੍ਰੋਗਰਾਮ 6 ਜੂਨ, 6 ਜੂਨ ਦੇ ਤੇ ਮਿੱਠੀ ਲੱਸੀ ਦੀ ਛਬੀਲ ਲਗਾਈ ਜਾ ਰਹੀ ਹੈ, ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ, ਦਸਤਾਰਾਂ ਦਾ ਲੰਗਰ ਲਗਾਇਆ ਜਾ ਰਿਹਾ ਹੈ। ਜਿਹੜਾ ਕੇਸ ਦਾੜਾ ਰੱਖਣ ਦਾ ਪ੍ਰਣ ਕਰੂਗਾ, ਉਹਨੂੰ ਵਿਸ਼ੇਸ਼ ਸਨਮਾਨ ਕੀਤਾ ਜਾਊਗਾ।
ਹੋਰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਚਿੱਟੇ ਦੀ ਲਾਹਨਤ ਵਰਗੀ ਜ਼ਹਿਰ ਨੂੰ ਅਸੀਂ ਉਦੋਂ ਸਾਡਾ ਬੰਦ-ਬੰਦ ਕੱਟਿਆ ਗਿਆ, ਪੇਟ ਦਾ ਬੱਚਾ ਪੇਟ 'ਚ ਮੀਰ ਮੰਨੂ ਨੇ ਮਾਰਿਆ ਗਿਆ ਤੇ ਅਸੀਂ ਉਦੋਂ ਮਰੇ ਨਹੀਂ। ਤੇ ਸਰਕਾਰਾਂ ਬਾਜ ਆਉਣ ਚਿੱਟਾ ਵੇਚਣੋਂ, ਕਿਉਂਕਿ ਸਰਕਾਰ ਜੇ ਵਿਕਾਉਂਦੀ ਹੈ ਤਾਂ ਵਿਕਦਾ। ਤੇ ਦੂਸਰੀ ਗੱਲ, ਮੇਰੀ ਨੌਜਵਾਨ ਵੀਰਾਂ ਨੂੰ, ਪੰਜਾਬ ਦੇ ਵਾਸੀਆਂ ਨੂੰ ਬੇਨਤੀ ਹੈ, ਭਾਵੇਂ ਉਹ ਹਿੰਦੂ ਦਾ, ਭਾਵੇਂ ਉਹ ਮੁਸਲਮਾਨ ਵੀਰ ਹੈ, ਭਾਵੇਂ ਉਹ ਕ੍ਰਿਸਚੀਅਨ ਹੈ, ਭਾਵੇਂ ਉਹ ਜੈਨੀ ਹੈ, ਭਾਵੇਂ ਬੋਧੀ ਹੈ, ਆਪੋ ਆਪਣੇ ਧਰਮਾਂ ਵਿੱਚ ਨਿਰਪੱਖ ਰਹੋ, ਦੂਜੇ ਧਰਮਾਂ ਦਾ ਸਤਿਕਾਰ ਕਰੋ, ਏਕਤਾ ਇਤਫਾਕ ਵਿੱਚ ਰਹੋ। ਚਿੱਟੇ ਨੂੰ ਨੱਥ ਪਾਉਣ ਵਾਸਤੇ ਸਦਾ ਤਤਪਰ ਤਿਆਰ ਬਰ ਤਿਆਰ ਰਹੋ, ਕਿਉਂਕਿ ਜੇ ਇਹ ਨਸ਼ਾ ਇਸੇ ਤਰ੍ਹਾਂ ਵੱਧਦਾ ਰਿਹਾ, ਪੰਜਾਬ ਇੱਕ ਦਿਨ ਮੜੀਆਂ ਦੇ ਰਾਹ ਤੁਰ ਪਵੇਗਾ।